ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ ਕੁਝ ਦਿਨ ਪਹਿਲਾਂ ਸਿਮਰਜੀਤ ਸਿੰਘ ਬੈਂਸ ਨੇ ਕੁਝ ਪੁਲਿਸ ਵਾਲਿਆਂ ਨੂੰ ਬੇਨਕਾਬ ਕੀਤਾ ਸੀ ਜੋ ਸਰੇਆਮ ਰਿਸ਼ਵਤ ਲੈਂਦੇ ਹੋਏ ਫੜੇ ਗਏ ਸੀ। ਪਰ ਪੁਲਿਸ ਵਾਲੇ ਸਿਰਫ ਅਜਿਹੇ ਹੀ ਨਹੀਂ ਨੇ ਜੋ ਮਾੜੀਆਂ ਕਰਤੂਤਾਂ ਕਰਦੇ ਨੇ। ਕਈ ਪੁਲਿਸ ਵਾਲੇ ਬਹੁਤ ਚੰਗੇ ਵੀ ਨੇ ਜੋ ਦੂਜਿਆਂ ਨੂੰ ਖੁਸ਼ੀਆਂ ਦਿੰਦੇ ਨੇ, ਦੂਜਿਆਂ ਦੀ ਝੋਲੀ 'ਚ ਖੁਸ਼ੀਆਂ ਪਾਉਂਦੇ ਨੇ, ਜੋ ਦੂਜਿਆਂ ਦੀ ਆਪ ਘਰੇ ਜਾ ਕੇ ਸਾਰ ਲੈਂਦੇ ਨੇ, ਜੋ ਦੁਖੀਆਂ ਦਾ ਸਹਾਰਾ ਬਣਦੇ ਨੇ, ਬੇਘਰਾਂ ਨੂੰ ਆਸਰਾ ਦਿੰਦੇ ਨੇ ਤੇ ਨਿੱਕੇ ਨਿੱਕੇ ਬੱਚਿਆਂ ਦੇ ਚਿਹਰੇ ਤੇ ਮੁਸਕਾਨ ਲੈ ਕੇ ਆਉਂਦੇ ਨੇ। ਆਓ ਪਹਿਲਾਂ ਤੁਹਾਨੂੰ ਵਿਖਾਉਂਦੇ ਹਾਂ ਇੱਕ ਅਜਿਹੀ ਵੀਡੀਓ ਜਿਸ ਨੂੰ ਵੇਖ ਕੇ ਤੁਹਾਡੀਆਂ ਵੀ ਅੱਖਾਂ ਭਰ ਆਉਣਗੀਆਂ। ਇੱਕ ਬਿਰਧ ਬੇਬੇ ਜਿਸ ਦੇ ਘਰ ਹਰ ਮਹੀਨੇ ਇਹ ਪੁਲਿਸ ਵਾਲੇ ਵੀਰ ਜਾਂਦੇ ਨੇ ਤੇ ਰਾਸ਼ਨ ਪਾ ਕੇ ਆਉਂਦੇ ਨੇ ਤੇ ਵਿੱਚ ਜਦੋਂ ਵੀ ਸਮਾਂ ਮਿਲਦਾ ਹੈ ਬੇਬੇ ਦਾ ਜਾ ਕੇ ਹਾਲ ਚਾਲ ਜ਼ਰੂਰ ਪੁੱਛ ਕੇ ਆਉਂਦੇ ਨੇ। ਤੇ ਆਓ ਇੱਕ ਹੋਰ ਵੀਰ ਦੀ ਤੁਹਾਨੂੰ ਵੀਡੀਓ ਵਿਖਾਉਂਦੇ ਹਾਂ ਜੋ ਜਦੋਂ ਵੀ ਸਮਾਂ ਮਿਲਦਾ ਹੈ ਗਰੀਬ ਬੱਚਿਆਂ ਦੇ ਵਿੱਚ ਜਾ ਕੇ ਉਹਨਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦਾ ਹੈ, ਟੌਫੀਆਂ, ਚਾਕਲੇਟਸ ਉਹਨਾਂ ਨੂੰ ਵੰਡ ਕੇ ਆਉਂਦਾ ਹੈ।
ਪੁੱਤ, ਜਿਉਂਦੇ ਰਹੋ ਮਹਾਰਾਜ ਤੁਹਾਨੂੰ ਠੀਕ ਠਾਕ ਰੱਖੇ ਪੁੱਤ।
ਕੋਈ ਕੋਈ ਨਾ, ਕੋਈ ਨਾ ਮਾਤਾ ਜੀ, ਕੋਈ ਨਾ।
ਹਰੇਕ ਦੁਨੀਆ ਦਾ ਹੀ ਰਹੋ ਰਹੋ, ਤੁਹਾਡਾ ਰਾਜ ਰਹੇ ਪੁੱਤ, ਜਿਉਂਦੇ ਰਹੋ ਤੁਸੀਂ।
ਰਾਜ ਨਹੀਂ।
ਹਾਂ ਪੁੱਤ, ਤੁਸੀਂ ਮੇਰੇ ਰੱਬ, ਮੇਰਾ ਕੋਈ ਨਹੀਂ, ਮੇਰਾ ਸਹਾਰਾ ਬਣ ਗਿਆ ਸਹਾਰਾ ਪੁੱਤ ਤੁਸੀਂ। ਕੋਈ ਨਾ
ਕੋਈ ਨਾ ਮਾਤਾ,
ਕੋਈ ਨਾ, ਕੋਈ ਗੱਲ ਨੀ।
ਪੁੱਤ, ਇਹ ਮਿਲਦਾ
ਹਰ ਮਹੀਨੇ ਆ ਜਾਇਆ ਕਰਾਂਗੇ ਅਸੀਂ, ਠੀਕ ਆ?
ਹਰੇਕ ਮਹੀਨੇ ਆਇਆ ਕਰਾਂਗੇ ਮਾਤਾ ਜੀ, ਹਰੇਕ ਮਹੀਨੇ
ਹਾਂ,
ਪੁੱਤ ਜੀ, ਮੇਰੀ ਰਾਤ ਮੈਂ ਕਿਹਨਾਂ ਨਹੀਂ ਮੈਨੂੰ ਦਿੰਦਾ ਮੈਂ ਕਿਹੜਾ ਇਹ ਡਰਨਾ ਕਿ ਤਾਂ ਰਾਤ ਦਾ ਫਿਕਰ।
ਉਹ ਕੋਈ ਨਾ ਮਾਤਾ, ਕੋਈ ਨਾ। ਮੇਰੀ ਦਾਦੀ ਤੇਰੇ ਵਰਗੀ ਆ ਜਮਾਂ।
ਠੀਕ ਹੈ, ਠੀਕ।
ਹੋਰ ਮੈਂ ਤਾਂ ਤੇਰਾ ਮੋਹ ਆ ਹੀ
ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ। ਆ ਵੇਖ ਤੇਰਾ ਪੁੱਤ ਆ ਗਿਆ।
ਮੈਂ ਪਿੰਡ ਚੋਂ ਜੀ ਮੈਨੂੰ ਰੋਟੀ ਨਹੀਂ।
ਰੋਟੀ ਆ ਲੈ, ਇੱਧਰ ਰੱਖ ਲਾਂਗੇ, ਤੂੰ ਹੁਣ ਪਰੌਂਠੇ ਬਣਾ ਬਣਾ ਕੇ ਖਾ ਜਾ।
ਠੀਕ ਹੈ, ਠੀਕ
ਹਾਂ, ਵਾਧੂ।
ਠੀਕ ਹੈ।
ਰੋਣਾ ਨਹੀਂ ਹੈ, ਰੋਣਾ ਨਹੀਂ।
ਮਹਾਰਾਜ ਤੁਹਾਨੂੰ ਮਹਾਰਾਜ।
ਆ ਖਾਣੇ ਤੂੰ ਮਾਂ ਸੀ ਲੱਗੇ, ਠੀਕ ਆ? ਜਦੋਂ ਲੋੜ ਹੋਏ
ਠੀਕ ਹੈ, ਠੀਕ ਹੈ,
ਠੀਕ ਹੈ,
ਸੁਨੇਹਾ ਭੇਜ ਦੀ, ਠੀਕ ਆ?
ਠੀਕ ਹੈ।
ਚੰਗਾ ਜੀ।
ਬੇਟਾ, ਚਾਹ ਬਣਾ ਲੈ।
ਨਹੀਂ, ਚਾਹ ਨਹੀਂ, ਬਸ ਮਾਤਾ ਜੀ, ਜਾਣਾ ਜ਼ਰੂਰ।
ਮਾਤਾ, ਕੁਛ ਨਹੀਂ ਖਾਣਾ ਪੀਣਾ, ਕੁਛ ਨਹੀਂ।
ਗੁਰਪਿਆਰਿਓ, ਸਾਡੀ ਸੋਚ ਅਜਿਹੀ ਹੈ ਕਿ ਸਾਨੂੰ ਜੋ ਦਿਖਾਈ ਦਿੰਦਾ ਹੈ ਅਸੀਂ ਉਸੇ ਨੂੰ ਮੰਨ ਕੇ ਬਹਿ ਜਾਂਦੇ ਹਾਂ। ਜੇਕਰ ਕੋਈ ਇੱਕ ਗਲਤੀ ਕਰਦਾ ਹੈ ਤਾਂ ਅਸੀਂ ਸਾਰੇ ਦੇ ਸਾਰੇ ਮਹਿਕਮੇ ਨੂੰ ਉਸੇ ਨਜ਼ਰ ਦੇ ਨਾਲ ਵੇਖਣ ਲੱਗ ਪੈਂਦੇ ਹਾਂ, ਫਿਰ ਚਾਹੇ ਗੱਲ ਸਰਕਾਰ ਦੀ ਹੋਵੇ, ਪੁਲਿਸ ਦੀ ਹੋਵੇ ਜਾਂ ਪ੍ਰਸ਼ਾਸਨ ਦੀ। ਇਸ ਲਈ ਕਿਹਾ ਜਾਂਦਾ ਹੈ ਕਿ ਹਰ ਥਾਂ ਦੇ ਉੱਤੇ ਕੁਝ ਚੰਗੇ ਲੋਕ ਵੀ ਹੁੰਦੇ ਨੇ ਤੇ ਕੁਝ ਮਾੜੇ ਲੋਕ ਵੀ ਹੁੰਦੇ ਨੇ, ਪਰ ਚੰਗਿਆਈ ਹਮੇਸ਼ਾ ਹੀ ਬੁਰਿਆਈ ਦੇ ਉੱਤੇ ਹਾਵੀ ਰਹੀ ਹੈ, ਭਾਰੀ ਰਹੀ ਹੈ, ਹੈ ਤੇ ਰਹੇਗੀ, ਕਿਉਂਕਿ ਸੱਚ ਉਸ ਸੋਨੇ ਵਰਗਾ ਹੈ ਜਿਸ ਨੂੰ ਜਿੰਨਾ ਮਰਜ਼ੀ ਤਪਾਇਆ ਜਾਵੇ, ਜਿਸ ਨੂੰ ਜਿੰਨਾ ਮਰਜ਼ੀ ਸਾੜਿਆ ਜਾਵੇ, ਜਦੋਂ ਵੀ ਉਹ ਬਾਹਰ ਨਿਕਲੇਗਾ ਉਸ ਦੀ ਚਮਕ ਬਰਕਰਾਰ ਹੀ ਰਹੇਗੀ। ਤੇ ਅਜਿਹੇ ਵੀਰਾਂ ਦੇ ਉੱਤੇ ਪਰਮਾਤਮਾ ਸਦਾ ਆਪਣੀ ਮਿਹਰ ਦਾ ਹੱਥ ਬਣਾਈ ਰੱਖੇ, ਜੋ ਆਪਣੀ ਕਿਰਤ ਕਮਾਈ ਦੇ ਵਿੱਚੋਂ ਗਰੀਬ ਗੁਰਬਿਆਂ ਦਾ ਸਹਾਰਾ ਵੀ ਬਣਦੇ ਨੇ, ਉਹਨਾਂ ਦੇ ਚਿਹਰੇ ਤੇ ਮੁਸਕਾਨ ਵੀ ਲੈ ਕੇ ਆਉਂਦੇ ਨੇ, ਉਹਨਾਂ ਨੂੰ ਗਲਵਕੜੀ ਵਿੱਚ ਲੈ ਕੇ ਛਾਤੀ ਨਾਲ ਵੀ ਲਾਉਂਦੇ ਨੇ। ਤੇ ਉਮੀਦ ਕਰਦਾ ਤੁਸੀਂ ਵੀ ਇਸ ਵੇਲੇ ਇਹ ਵੀਡੀਓ ਵੇਖ ਰਹੇ ਹੋ ਤੇ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਡੇਰਿਆਂ, ਗੁਰੂ ਘਰਾਂ ਦੀਆਂ ਗੋਲਕਾਂ ਜਾਂ ਢੋਂਗੀਆਂ ਦੇ ਪਿੱਛੇ ਵਿਅਰਥ ਕਰਨ ਨਾਲੋਂ ਚੰਗਾ ਹੈ ਕਿਸੇ ਇੱਕ ਪਰਿਵਾਰ ਦੇ ਨਾਲ ਜੁੜ ਜਾਓ ਜਿਨ੍ਹਾਂ ਨੂੰ ਤੁਹਾਡੇ ਸਹਾਰੇ ਦੀ ਲੋੜ ਹੋਵੇ, ਤਾਂ ਫਿਰ ਵੇਖਿਓ ਤੁਹਾਡੇ ਦਿਲ ਨੂੰ ਕਿੰਨਾ ਸਕੂਨ ਮਿਲਦਾ ਹੈ ਜਦੋਂ ਕਿਸੇ ਭੁੱਖੇ ਦੇ ਘਰ ਦੇ ਵਿੱਚ ਤੁਸੀਂ ਅਨਾਜ ਪਾ ਕੇ ਆਉਂਦੇ ਹੋ, ਜਦੋਂ ਕਿਸੇ ਨਿਆਸਰੇ ਦਾ ਤੁਸੀਂ ਆਸਰਾ ਬਣਦੇ ਹੋ, ਜਦੋਂ ਕਿਸੇ ਨੰਗੇ ਦਾ ਤੁਸੀਂ ਤਨ ਕੱਜਦੇ ਹੋ, ਜਦੋਂ ਕਿਸੇ ਭੁੱਖੇ ਦੇ ਮੂੰਹ ਦੇ ਵਿੱਚ ਇੱਕ ਬੁਰਕੀ ਰੋਟੀ ਦੀ ਪਾਉਂਦੇ ਹੋ। ਉਮੀਦ ਕਰਦਾ ਤੁਸੀਂ ਇਹਨਾਂ ਗੱਲਾਂ ਬਾਰੇ ਜ਼ਰੂਰ ਸੋਚੋਗੇ ਤੇ ਆਪ ਕਿਸੇ ਨਾ ਕਿਸੇ ਗਰੀਬ ਗੁਰਬੇ ਦਾ ਸਹਾਰਾ ਬਣਨ ਦੀ ਖੁਦ ਜ਼ਰੂਰ ਕੋਸ਼ਿਸ਼ ਕਰੋਗੇ। ਵਿਚਾਰ ਚੰਗੇ ਲੱਗੇ ਹੋਣ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।